ਰਿਜ਼ਲਟ ਵੀ ਆ ਜੂ ਜੀ, ਬਸ ਹਜੇ 6-7 ਕੁ ਘੋੜੀਆਂ ਤੇ ਮੇਟ ਕੀਤਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਰਿਜ਼ਲਟ ਕਦੋਂ ਤੱਕ ਆ ਜੂਗਾ ਇਹਦਾ ਬਾਈ?
ਇਹਦਾ 10 ਕੁ ਦਿਨਾਂ ਤੱਕ ਆ ਜੂ ਜੀ।
10 ਦਿਨਾਂ ਤੱਕ ਰਿਜ਼ਲਟ ਵੀ ਆ ਜੂ ਸੋਹਣਿਓ।
ਹਾਂਜੀ ਹਾਂਜੀ।
ਲਓ ਵੀ ਸੋਹਣਿਓ, ਤੁਹਾਨੂੰ ਇੱਕ ਜਾਨਵਰ ਦਿਖਾਉਣਾ ਵਾ ਬਹੁਤ ਹੀ ਪਿਆਰਾ ਤੇ ਖਾਸ। ਤੁਹਾਨੂੰ ਇੱਕ ਚੀਜ਼ ਕਹਾਂ ਵੀ ਸੋਨੇ ਵਾਂਗੂ ਚਮਕਾ ਮਾਰਦਾ ਵਾ ਜਾਨਵਰ। ਬਾਈ ਹੁਣੀ ਆਪਣੇ ਨਾਲ ਹੈਗੇ ਆ, ਨਾਮ ਇਹਦਾ ਹੈਗਾ ਕਪਤਾਨ। ਪੂਰੀ ਡਿਟੇਲ ਚ ਜਾਣਕਾਰੀ ਦਿੰਨੇ ਇਹਦੇ ਬਾਰੇ, ਕਿਹੜੀ ਲਾਈਨ ਦੇ ਵਿੱਚੋਂ ਆ, ਕਿੰਨੀ ਉਮਰ ਹੋ ਗਈ ਆ। ਤੇ ਜਿਹੜਾ ਰੰਗ ਮੈਨੂੰ ਨਾ ਬਹੁਤ ਸੋਹਣਾ ਲੱਗਾ, ਰੰਗ ਦੇਖ ਕੇ ਤੁਸੀਂ, ਮੈਂ ਬਾਹਰ ਬਾਈ ਉਹਨਾਂ ਨੂੰ ਕਿਹਾ ਕੱਢੋ ਯਾਰ ਵੀ ਧੁੱਪੇ ਹੋਰ ਚਮਕ ਬਣੂਗੀ। ਤੇ ਨਾਲ ਆਪਣੇ ਬਾਈ ਹੁਣੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਆਪਣਾ ਹੀ ਬਾਪਲਾ ਪਿੰਡ ਆ ਜੀ।
ਬਾਪਲਾ ਪਿੰਡ, ਠੀਕ ਆ ਬਾਈ, ਮਲੇਰਕੋਟਲੇ ਤੋਂ।
ਹਾਂਜੀ, ਮਲੇਰਕੋਟਲਾ ਜ਼ਿਲ੍ਹਾ ਜੀ। ਹਾਂਜੀ
ਬਾਈ ਇਹ ਜਿਹੜਾ ਜਾਨਵਰ ਆਪਣਾ ਇਹ ਘਰ ਦਾ ਹੀ ਆ?
ਹਾਂਜੀ ਹਾਂਜੀ, ਘਰ ਦਾ ਬਰੀਡ ਆ ਜੀ।
ਅੱਛਾ, ਇਹ ਹਜੇ ਮੈਨੂੰ ਉਮਰ ਵੀ ਕੋਈ ਜ਼ਿਆਦਾ ਨਹੀਂ ਲੱਗਦੀ ਇਹਦੀ, ਹੈ ਨਾ?
ਹਾਂਜੀ, ਹੁਣੇ 3 ਸਾਲ ਦਾ ਹੋਇਆ ਜੀ ਇਹ।
3 ਸਾਲ ਦਾ ਹੋਇਆ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਇਹਦੇ ਥੋੜ੍ਹਾ ਜਿਹਾ ਦੱਸੋਗੇ ਇਹਦੀ ਲਾਈਨ ਕਿਹੜੀ ਲਾਈਨ ਚੋਂ ਇਹ ਹੈਗਾ?
ਇਹ ਜੀ ਪ੍ਰਭਾਤ ਦਾ ਪੋਤਾ ਜੀ।
ਅੱਛਾ ਜੀ,
ਗਰੂੜ ਆਪਣੇ ਹਨੂਮਾਨਗੜ੍ਹ ਘੋੜਾ, ਉਹਦਾ ਬੱਚਾ ਜੀ।
ਹਾਂਜੀ, ਠੀਕ ਹੈ।
ਹਾਂਜੀ।
ਤੇ ਬਈ ਜਿਵੇਂ ਤੁਸੀਂ ਹੁਣ ਮੰਡੀ 'ਚ ਆਏ ਹੋ ਜਿੱਦਾਂ ਦੇ, ਹਨਾ, ਇਹਦਾ ਰੰਗ ਦੇਖ ਕੇ ਹਰ ਇੱਕ ਬੰਦਾ ਪਹਿਲਾਂ ਤਾਂ ਇਹਦੇ ਰੰਗ ਤੇ ਬੜਾ ਰੁਕਦਾ ਹੋਊਗਾ, ਹਨਾ?
ਇੱਧਰ। ਹਾਂਜੀ ਹਾਂਜੀ, ਬਹੁਤ ਜੀ, ਬਹੁਤ ਵਧੀਆ ਰਿਸਪੌਂਸ ਮਿਲਦਾ ਜੀ।
ਹਾਂ ਹਾਂਜੀ, ਵੀ ਇਹ ਰੰਗ ਕੁਛ ਮੈਨੂੰ ਖਾਸ ਲੱਗ ਰਿਹਾ, ਰੰਗ ਦੀ ਜਿਹੜੀ ਚਮਕ ਜਿਹੜੀ ਹੈਗੀ ਆ ਨਾ, ਵੀ ਇਹ ਕਿਵੇਂ ਬਣੀ, ਕਿਵੇਂ ਆ, ਜਾਂ ਕਿ ਕੋਈ ਲਾਈਨ 'ਚ ਹੀ ਆ ਗਿਆ, ਇਹ ਕੀ ਚੱਕਰ ਆ ਗਈ?
ਹਾਂਜੀ ਹਾਂਜੀ। ਇਹ ਜੀ ਬਸ ਸੇਵਾ ਦਾ ਲਾ ਲਓ, ਜਿਵੇਂ ਕਹਦੀ ਬਸ ਵੀ।
ਹਾਂਜੀ, ਠੀਕ ਹੈ ਬਾਈ,
ਹਾਂ ਹਾਂਜੀ ਹਾਂ, ਬਸ ਆਪਦੇ ਦਿਲੋਂ ਸੇਵਾ ਕਰਦੇ ਆ।
ਠੀਕ ਹੈ।
ਹਾਂਜੀ, ਬਾਕੀ ਆਪਦਾ ਕੁਆਲਿਟੀ ਹੁੰਦੀ ਆ ਹਨਾ, ਲੈਣ ਦੀ ਲਾ ਲਓ, ਕੁਆਲਿਟੀ ਲਾ ਲਓ।
ਹਾਂਜੀ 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 ਹਾਂਜੀ।
ਹਾਂਜੀ
ਤੇ ਹੁਣ ਇਹਦੀ ਸਟੱਡ ਸਰਵਿਸ ਚਲਾਤੀ ਆ?
ਹਾਂਜੀ ਹਾਂਜੀ।
ਠੀਕ ਹੈ।
ਰਿਜ਼ਲਟ ਵੀ ਆ ਜੂ ਜੀ, ਬਸ ਹਜੇ 6-7 ਕੁ ਘੋੜੀਆਂ ਤੇ ਮੇਟ ਕੀਤਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਰਿਜ਼ਲਟ ਕਦੋਂ ਤੱਕ ਆ ਜੂਗਾ ਇਹਦਾ ਬਾਈ?
ਇਹਦਾ 10 ਕੁ ਦਿਨਾਂ ਤੱਕ ਆ ਜੂ ਜੀ।
10 ਦਿਨਾਂ ਤੱਕ ਰਿਜ਼ਲਟ ਵੀ ਆ ਜੂ ਸੋਹਣਿਓ।
ਹਾਂਜੀ ਹਾਂਜੀ।
ਵੀ ਰਿਜ਼ਲਟ ਜਦੋਂ ਆ ਗਿਆ ਤਾਂ ਉਦੋਂ ਤਾਂ ਫਿਰ ਵਾਰੇ ਨਿਆਰੇ ਹੋ ਜਾਣੇ ਆ। ਤੇ ਬਾਈ ਫਿਰ ਹੋਰ ਵੀ ਜਾਨਵਰ ਰੱਖੇ ਆ ਘਰੇ?
ਹਾਂਜੀ, ਹੈਗੇ ਜੀ, ਪੰਜ ਛੇ ਨਗ ਹੈਗੇ।
ਠੀਕ ਆ। ਤੇ ਸਟੱਡ ਇਹ ਪਹਿਲਾਂ ਹੀ ਪਾਲਿਆ ਜਾਂ ਪਹਿਲਾਂ ਵੀ ਸੀਗਾ ਕੋਈ?
ਨਹੀਂ ਜੀ, ਪਹਿਲਾਂ ਹੀ ਹੈ ਜੀ।
ਅੱਛਾ ਜੀ,
ਤੇ ਉਹ ਵੈਸੇ ਆਪਣੇ ਹੈਗੇ ਨੇ, ਆਪਾਂ ਪਹਿਲਾਂ ਦਿੱਤਾ ਹੀ ਆਪਣੇ ਹੰਸ ਡੋਡਾਂ ਵਾਲਾ ਘੋੜਾ।
ਹਾਂਜੀ, ਵੱਡਾ ਨਾਮ ਆ ਉਹ ਘੋੜੇ ਦਾ ਵੀ, ਉਹ ਆਪਣੇ ਕੋਲੋਂ ਗਿਆ ਵਾ?
ਹਾਂਜੀ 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 ਹਾਂਜੀ।
ਆਪਣਾ ਆਪਦੇ ਘਰੋਂ ਤਿਆਰ ਕੀਤਾ ਸੀ ਉਹ ਜਾਂ ਆਪਾਂ ਗਾਂਹੋਂ ਲਿਆਂਦਾ ਸੀ?
ਹਾਂਜੀ, ਬਸ ਐਂ ਕਰਦੇ ਕਰਦੇ ਬਰੀਡ ਅੱਗੇ ਵਧੀਆ ਨਾਂ ਕਰ ਗਿਆ ਉਹ ਜਿਵੇਂ।
ਹਾਂਜੀ, ਠੀਕ ਹੈ।
ਹਾਂਜੀ
ਤੇ ਆਉਣ ਵਾਲੇ ਦਿਨਾਂ 'ਚ ਜਦੋਂ ਇਸ ਕਪਤਾਨ ਦੇ ਵੀ ਰਿਜ਼ਲਟ, ਕਪਤਾਨ ਹੀ ਹੈ ਨਾ ਬਾਈ ਨਾਮ ਇਹਦਾ, ਕਪਤਾਨ ਦੇ ਰਿਜ਼ਲਟ ਆ ਗਏ ਤਾਂ ਉਦੋਂ ਬਾਅਦ ਫਿਰ ਕਪਤਾਨ ਨੂੰ ਵੀ ਜਾਣਨਾ।
ਹਾਂਜੀ ਹਾਂਜੀ, ਕਪਤਾਨ। ਹਾਂ,
ਪਹਿਲੀ ਗੱਲ ਤਾਂ ਇਸ ਮੰਡੀ ਦੇ ਵਿੱਚ ਹੀ ਜਾਣਨ ਲੱਗ ਗਿਆ ਕਿ ਕਪਤਾਨ ਕੋਈ ਖੜਾ ਵਾ ਬਈ ਫਲਾਨੇ ਦੀ ਜਗ੍ਹਾ ਤੇ ਜਾ ਕੇ ਵੇਖ ਕੇ ਆਈਏ ਵੀ ਰੰਗ ਦਾ ਬੜਾ ਸੋਹਣਾ ਵਾ। ਤੇ ਬਾਕੀ ਹਰ ਇੱਕ ਪੱਖੋਂ ਕਹੀਏ ਪੂਰਾ ਕਿਸੇ ਪਾਸਿਓਂ ਮਾਰ ਨਹੀਂ ਖਾਂਦਾ ਗਾ।
ਖੜ ਜਾ।
ਬਾਈ ਹੋਰ ਦੱਸੋ ਇਹਦੇ ਬਾਰੇ ਥੋੜ੍ਹਾ ਜਿਹਾ।
ਹੋਰ ਤਾਂ ਹੀ ਬਸ ਆਪਣੇ ਸਰੋਤਿਆਂ ਨੇ ਦੱਸਣਾ ਗਾ ਸਾਰਾ ਕੁਛ, ਉਹਨਾਂ ਨੇ ਰਿਸਪੌਂਸ ਦੇਣਾ।
ਹਾਂਜੀ ਹਾਂਜੀ ਹਾਂਜੀ। ਵੀ ਹੁਣ ਜਿਹੜਾ ਰਿਸਪੌਂਸ ਮੰਡੀ ਦਾ ਮਿਲ ਰਿਹਾ ਬਾਈ ਇਹਨੂੰ?
ਮੰਡੀ ਦਾ ਬਹੁਤ ਵਧੀਆ ਜੀ ਰਿਸਪੌਂਸ, ਪੂਰਾ ਹੀ ਮਿਲਦਾ ਜੀ।
ਅੱਛਾ, ਠੀਕ ਹੈ।
ਹਾਂ, ਤੇ ਬਾਕੀ ਆਪਣੇ ਜਿਹੜੇ ਹੰਸ ਹੋਣੀ ਜੀ, ਆਪਣੇ ਮਨਜਿੰਦਰ ਆਪਣਾ ਵੱਡਾ ਭਰਾ।
ਹਾਂਜੀ।
ਹਾਂਜੀ, ਆਪਣੇ ਟਿੱਬੇ ਤੋਂ ਉਹਨਾਂ ਦੇ ਬਸ ਵੀ ਸਾਡਾ ਇਕੱਠਾ ਹੀ ਆ ਕੰਮ।
ਠੀਕ ਆ। ਤੇ ਜਿਹੜੀ ਹੰਸ ਦੀ ਮਾਂ ਉਹ ਤੁਹਾਡੇ ਕੋਲੇ ਹੁਣ ਵੀ ਆ ਜਾਂ?
ਹਾਂਜੀ ਹਾਂਜੀ, ਹੈਗੀ ਆ ਜੀ ਹੁਣ।
ਅੱਛਾ, ਉਹ ਤੁਹਾਡੇ ਕੋਲੇ ਹੀ ਆ ਹਜੇ ਵੀ।
ਹਾਂਜੀ ਹਾਂਜੀ।
ਹੰਸ ਦੀ ਮਾਂ ਵੀ ਬਾਈ ਹੁਣਾਂ ਕੋਲੇ ਆ। ਤੇ ਉਹਦਾ ਹੁਣ ਉਹਦਾ ਹੋਰ ਕੋਈ ਬੱਚਾ ਤੁਹਾਡੇ ਕੋਲੇ ਹੋਵੇ?
ਉਹਦੀ ਭੈਣ ਸਕੀ ਮਾਂ ਕੰਨੀ ਪਿਓ ਕੰਨੀ ਭੈਣ ਵੀ ਆਪਣੇ ਕੋਲ ਹੀ ਆ ਜੀ।
ਅੱਛਾ ਜੀ, ਉਹ ਲੈ ਕੇ ਆਏ ਹੋ ਜਾਂ ਨਹੀਂ?
ਖੜ ਜਾ। ਨਹੀਂ ਜੀ, ਉਹ ਤਾਂ ਘਰੇ ਆ।
ਅੱਛਾ, ਕੱਲਾ ਬਸ ਇਹੀ ਲੈ ਆਏ ਸ਼ੋਅ ਵਾਸਤੇ ਹੀ ਬਸ, ਹਨਾ?
ਹਾਂਜੀ ਹਾਂਜੀ, ਸੋ ਤੇ ਹਾਂਜੀ ਹੋਰ ਕਰਦੇ ਜੀ, ਇੱਕ ਆਪਣੇ ਲਕਸ਼ਮੀ ਕਦਮ ਬਛੇਰਾ ਆਪਾਂ ਉਹ ਤਿਆਰ ਕਰਨ ਲੱਗੇ ਵੇ ਆ।
ਦਿਖਾ। ਅੱਛਾ ਜੀ, ਵੀ ਯਾਨੀ ਕਿ ਸਟੱਡ ਦੇ ਵੱਲ ਤੁਸੀਂ ਹੁਣ ਹੀ ਆਏ ਹੋ ਵੀ ਪਹਿਲਾਂ ਇੱਕ ਜਾਂ ਹੰਸ ਤਿਆਰ ਕਰਕੇ ਉਹ ਸੇਲ ਕਰਤਾ ਸੀਗਾ ਤੇ ਨਹੀਂ ਤਾਂ ਘੋੜੀਆਂ ਤੇ ਹੀ ਸੀ ਬਾਈ ਉਹਨਾਂ ਦਾ ਕੰਮ ਸਾਰਾ।
ਹਾਂਜੀ ਹਾਂਜੀ ਹਾਂਜੀ, ਸਟਾਰਟ। ਹਾਂਜੀ, ਸੇਲ ਕਰਤਾ ਸੀ ਜੀ। ਹਾਂਜੀ ਹਾਂਜੀ।
ਤੇ ਬਰੀਡ ਹੁਣ ਤਿਆਰ ਕੀਤੀ ਜਿਹੜੀ, ਇੱਕ ਹੰਸ ਕਰ ਲਿਆ ਤੇ ਦੂਜਾ ਇਹ ਤਿਆਰ ਕਰ ਲਿਆ, ਜਿਹੜਾ ਕਿ ਪ੍ਰਮਾਤਮਾ ਮਿਹਰ ਕਰੇ ਵੀ ਆਉਣ ਵਾਲੇ ਦਿਨਾਂ 'ਚ ਚੰਗਾ ਨਾਂ ਬਣਾਊਗਾ ਤੇ ਉਸ ਤੋਂ ਬਾਅਦ ਫਿਰ ਕਪਤਾਨ ਦੇ ਵੀ ਚਰਚੇ ਹੋਣਗੇ। ਤੇ ਜਿਹੜਾ ਜ਼ਿਆਦਾ ਜਾਨਵਰਾਂ ਦੇ ਬਾਰੇ ਜੇ ਜਾਣਕਾਰੀ ਦੇਣੀ ਹੋਵੇ, ਉਹ ਤਾਂ ਫਿਰ ਆਪਾਂ ਫਾਰਮ ਤੇ ਜਾ ਕੇ ਦੇ ਸਕਦੇ ਹਾਂ, ਕਿਉਂਕਿ ਉੱਥੇ ਡਿਟੇਲ ਦੇ ਵਿੱਚ ਪੂਰੀ ਗੱਲਬਾਤ ਹੋ ਸਕਦੀ ਹੈ ਨਾ। ਇੱਥੇ ਸੀਗਾ ਆਪਣਾ ਮੇਨ ਕਿ ਵੀ ਇਸ ਜਾਨਵਰ ਬਾਰੇ ਜਾਣਕਾਰੀ ਦੇਣਾ ਥੋੜੀ ਜੀ, ਵੀ ਇਹ ਜਾਨਵਰ ਆ ਗਿਆ ਬਈ ਮੰਡੀ ਤੇ, ਜੇ ਤੁਸੀਂ ਆਓ ਤੇ ਇੱਥੇ ਆ ਕੇ ਕਪਤਾਨ ਦਾ ਬੋਰਡ ਦੇਖੂਗਾ ਤੇ ਸਾਹਮਣੇ ਖੜਾ ਹੋਊਗਾ। ਤੇ ਠੀਕ ਆ ਬਾਈ ਜੀ, ਧੰਨਵਾਦ।
ਠੀਕ ਆ ਬਾਈ ਜੀ, ਧੰਨਵਾਦ ਜੀ।
ਹਾਂ, ਬਹੁਤ ਸੋਹਣਾ ਜਾਨਵਰ ਆ ਤੁਹਾਡਾ। ਤੇ ਤੋਰ ਲਓ ਮਾੜਾ ਜਿਹਾ, ਇੱਕ ਵਾਰ ਤੋਰ ਲਿਆਇਓ ਅੱਗੇ ਨੂੰ। ਹਾਂ, ਇਧਰੋਂ ਘੁਮਾ ਲਿਆਇਓ ਇੱਕ ਵਾਰ, ਤੁਹਾਨੂੰ ਪਿੱਠ ਪੁੜਾ ਵੀ ਦਿਖਾ ਦਈਏ ਇਹਦਾ।
ਇੱਧਰੋਂ ਤੋਰ ਘੁਮਾ ਇੱਧਰ। ਲੈ ਕਪਤਾਨ, ਲੈ ਪੁੱਤ।